ਅੱਜ ਅਸੀਂ ਇੱਥੇ ਵੱਡੇ ਚੱਕੀਆਂ ਮਖੂ ਦੇ ਨਾਲ ਹੀ ਖੜੇ ਆ, ਫਿਰੋਜ਼ਪੁਰ ਜ਼ਿਲ੍ਹਾ, ਜਿਹੜਾ ਇੱਧਰਲੇ ਬੰਨੇ ਰੁਕਣੇ ਵਾਲਾ ਤੁਸੀਂ ਬੰਨ ਆ, ਜਿਹਨੂੰ ਢਾਹ ਲੱਗੀ ਆ ਤੇ ਪੂਰਾ ਮੇਰਾ ਖਿਆਲ ਅੱਜ ਹਫਤਾ ਹੋ ਗਿਆ, ਹਫਤਾ ਲਗਾਤਾਰ ਜਿੰਨੇ ਵੀ ਆ ਏਰੀਆ, ਖਾਸ ਕਰਕੇ ਫਿਰੋਜ਼ਪੁਰ, ਮੋਗਾ, ਬਹੁਤ ਵੱਡੀ ਪੱਧਰ ਤੇ ਸਪੋਰਟ ਮਿਲ ਰਹੀ ਆ। ਆ ਗੱਟੇ ਭਰ ਭਰ ਕੇ ਲਿਆ ਰਹੇ ਆ ਮਿੱਟੀ ਦੇ ਤੇ ਉੱਥੇ ਜਿਹੜੀ ਆ ਆਪਣਾ ਬੰਨ ਦੇ ਨਾਲ ਜਿਹੜੀ ਆ ਲਾ ਰਹੇ ਆ। ਔਰ ਅਗਲੇ ਬੰਨੇ ਜਿਹੜੀ ਅਪੀਲ ਆ ਸਾਡੀ, ਉਹ ਸਾਡੀ ਅਪੀਲ ਇਹ ਆ ਵੀ ਇੱਥੇ ਕੋਈ ਇੱਥੇ ਵੱਡੇ ਲੰਗਰਾਂ ਦੀ ਲੋੜ ਨਹੀਂ ਹੈਗੀ, ਕੋਈ ਹੋਰ ਸਾਨੂੰ ਲੋੜ ਨਹੀਂ ਹੈਗੀ। ਇੱਥੇ ਸਾਨੂੰ ਸਿਰਫ ਤੇ ਸਿਰਫ ਮਿੱਟੀ ਦੀ ਲੋੜ ਪੈਣੀ ਆ। ਇਹ ਲਗਾਤਾਰ ਸਾਨੂੰ ਜਿੰਨੀ ਵੀ ਆਪਾਂ ਵੱਧ ਤੋਂ ਵੱਧ ਇੱਥੇ ਮਿੱਟੀ ਪਹੁੰਚਾ ਸਕਦੇ ਆ, ਤੋੜੇ ਪਹੁੰਚਾ ਸਕਦੇ ਆ, ਸੀਮੈਂਟ ਵਾਲੇ ਗੱਟੇ, ਦੂਜੇ ਗੱਟੇ, ਹੋਰ ਵੀ ਜਿਸ ਤਰ੍ਹਾਂ ਦਾ ਵੀ ਆਪਾਂ ਮਿੱਟੀ ਤੇ ਪ੍ਰਬ- ਇਹ ਪ੍ਰਬੰਧ ਦੀ ਆਪਾਂ ਨੂੰ ਲੋੜ ਆ ਵੀ ਆਪਾਂ ਉਹ ਬੰਨ ਕਿਵੇਂ ਮਜ਼ਬੂਤ ਰੱਖਣਾ। ਜੇ ਬੰਨ ਨੂੰ ਜਿਹੜੀ ਢਾਹ ਲੱਗੀ ਆ, ਜੇ ਇਧਰੋਂ ਨੁਕਸਾਨ ਹੁੰਦਾ ਤਾਂ ਫਿਰ ਇਧਰੋਂ ਸਾਰਾ ਜਿਹੜਾ ਪੰਜਾਬ ਦਾ, ਇਹ ਫਿਰੋਜ਼ਪੁਰ ਦਾ ਜ਼ਿਲ੍ਹਾ, ਇੱਧਰਲਾ ਮੋਗਾ, ਇਹ ਸਾਰਾ ਤਬਾਹ ਹੋਊਗਾ। ਸੋ ਆਪਾਂ ਤੁਹਾਡਾ ਬਹੁਤ ਸਹਿਯੋਗ ਆ, ਮੈਂ ਦੇਖ ਰਿਹਾ ਲਗਾਤਾਰ ਵੀ ਤੁਸੀਂ ਭਰ ਭਰ ਕੇ ਟਰਾਲੀਆਂ ਲੈ ਕੇ ਆ ਰਹੇ ਹੋ, ਪਰ ਆਪਾਂ ਇਹ ਜਿਹੜੀ ਸੇਵਾ ਇਹ ਰੁਕਣ ਨਹੀਂ ਦੇਣੀ, ਕਿਉਂਕਿ ਕੱਲ ਦਾ ਜਿਹੜਾ ਸਤਲੁਜ ਦੇ ਵਿੱਚ ਆ ਪਾਣੀ ਦਾ ਫਲਾਅ ਜਿਹੜਾ ਹੋਰ ਵਧਿਆ, ਪਿੱਛੋਂ ਉਹਨਾਂ ਨੇ ਪਾਣੀ ਛੱਡਿਆ, ਇੱਥੇ ਹੋਰ ਟੱਕਰ ਦਾ ਉਹਨਾਂ ਲਾਉਣੀ ਆ। ਦੂਜੀ ਗੱਲ ਇਹ ਵੀ ਜਿੱਥੇ ਆਪਾਂ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਇਧਰੋਂ ਹੁਸ਼ਿਆਰਪੁਰ, ਕਪੂਰਥਲਾ, ਆਪਾਂ ਬਹੁਤ ਵੱਡੀ ਪੱਧਰ ਤੇ ਪੂਰੇ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਜਥੇਬੰਦੀਆਂ, ਆਪਣੀਆਂ ਸਿੱਖ ਸੰਸਥਾਵਾਂ, ਹੋਰ ਸੰਸਥਾਵਾਂ ਤੇ ਆਮ ਲੋਕ, ਪਿੰਡਾਂ ਦੀਆਂ ਪੰਚਾਇਤਾਂ ਬਹੁਤ ਵੱਡੀ ਪੱਧਰ ਤੇ ਲੈ ਕੇ ਜਾ ਰਹੇ ਆ। ਪਰ ਮੈਂ ਇੱਕ ਬੇਨਤੀ ਅਪੀਲ ਤੁਹਾਨੂੰ ਕਰਦੇ ਆ ਵੀ ਬਹੁਤ ਤਰਤੀਬਵਾਰ ਆਓ, ਘੱਟੋ ਘੱਟ ਜਿਹੜੀਆਂ ਉੱਥੇ ਸੰਸਥਾਵਾਂ ਬੈਠੀਆਂ ਜਾਂ ਜਿਹੜੇ ਕੈਂਪ ਲੱਗੇ ਆ ਉਹਨਾਂ ਦੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ ਹੀ ਪਹੁੰਚੇ। ਇਹ ਖਤਰਾ ਅਜੇ ਟਲਿਆ ਨਹੀਂ, ਇਹ ਤੁਹਾਨੂੰ ਸਾਫ਼ ਦੱਸ ਦਿੰਦੇ ਆ ਵੀ ਖਤਰਾ ਬਹੁਤ ਵੱਡਾ, ਬਹੁਤ ਵੱਡੀ ਗਹਿਰੀ ਚਾਲ ਆ ਜਿਹੜੀ ਸੈਂਟਰ ਦੀ ਪੰਜਾਬ ਨੂੰ ਖਤਮ ਕਰਨ ਦੀ। ਇਹ ਪਹਿਲਾਂ ਵੀ ਹੜ੍ਹ ਆਉਣ ਤੋਂ ਪਹਿਲਾਂ ਪੰਦਰਾਂ ਦਿਨ ਅਲਰਟ ਕੀਤਾ ਸੀਗਾ ਅਸੀਂ ਵੀ ਭਾਈ ਆਹ ਹਾਲਾਤ ਇਹ ਬਣਾਉਣ ਜਾ ਰਹੇ ਆ, ਤੇ ਉਹ ਹਾਲਾਤ ਉਹਨਾਂ ਨੇ ਬਣਾਤੇ ਆ। ਤੇ ਖਤਰਾ ਜੇ ਟਲਿਆ ਨਹੀਂ, ਖਤਰਾ ਬਹੁਤ ਵੱਡਾ। ਅਸੀਂ ਇਹ ਨਾ ਹੋਵੇ ਵੀ ਇੱਕੇ ਵਾਰੀ ਹੁਣ ਵੱਡਾ ਜ਼ੋਰ ਲਾ ਲਈਏ ਤੇ ਮਗਰੋਂ ਫੇਰ ਅਸੀਂ ਹੰਭ ਜਾਈਏ, ਥੱਕ ਜਾਈਏ, ਘਰਾਂ 'ਚ ਬਹਿ ਜਾਈਏ, ਤੇ ਫੇਰ ਸਾਡੇ ਜਿਹੜੇ ਇੱਥੇ ਨੁਕਸਾਨ ਹੋਇਆ ਇਹ ਸਾਡੇ ਹੱਥਾਂ ਵੱਲ, ਸਾਡੇ ਮੂੰਹ ਵੱਲ ਤੱਕਣ। ਸੋ ਮੇਰੀ ਇਹ ਅਪੀਲ ਆ ਵੀ ਘੱਟੋ ਘੱਟ ਜਿਹੜੇ ਉੱਥੇ ਕੈਂਪ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਹੜ੍ਹ ਤੋਂ ਪੀੜਤ ਆ, ਉਹਨਾਂ ਦੇ ਵਿੱਚ ਸੰਸਥਾਵਾਂ ਦੇ ਜਾਂ ਹੋਰ ਕੈਂਪ ਆਪਣੇ ਵੀ, ਉਹਨਾਂ ਕੈਂਪਾਂ ਦੇ ਨਾਲ ਸੰਪਰਕ ਕਰਕੇ ਫਿਰ ਜਿਹੜੀ ਚੀਜ਼ ਦੀ ਲੋੜ ਆ ਉਹ ਲੈ ਕੇ ਜਾਓ, ਤਾਂ ਕਿ ਜਿਹੜੀ ਜਿਹੜਾ ਵੀ ਤੁਸੀਂ ਸਮਾਨ ਲੈ ਕੇ ਜਾਂਦੇ ਹੋ ਲੋੜਵੰਦ ਪਰਿਵਾਰ ਤੱਕ, ਘਰ ਤੱਕ ਪਹੁੰਚੇ, ਕੋਈ ਆਮ ਬੰਦਾ ਉਹਦਾ ਗਲਤ ਫਾਇਦਾ ਨਾ ਉਠਾ ਲਵੇ। ਖਾਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿੰਨਾ ਵੀ ਪੰਜਾਬ ਦਾ ਕੇਡਰ ਆ, ਉਹ ਸਾਰੇ ਕੇਡਰ ਨੂੰ ਮੇਰੀ ਬੇਨਤੀ ਆ ਜਿਹੜਾ ਇੱਧਰਲਾ ਫਿਰੋਜ਼ਪੁਰ ਆ, ਮੋਗਾ, ਫਰੀਦਕੋਟ ਜਾਂ ਉੱਪਰਲਾ ਹਿੱਸਾ, ਇੱਥੇ ਜਿਹੜੇ ਆ ਇਸ ਟਾਈਮ ਤੇ ਅਸੀਂ ਖੜੇ ਆ ਵੱਡੀਆਂ ਚੱਕੀਆਂ, ਮਖੂ ਤੋਂ ਲੋਹੀਆਂ ਰੋਡ ਜਿਹੜਾ ਇੱਥੇ ਵੱਡੀਆਂ ਚੱਕੀਆਂ ਪਿੰਡ ਹੈ, ਇੱਥੇ ਸਾਰਾ ਇੱਥੇ ਗਰਾਊਂਡ ਬਣਾਇਆ। ਜਿਹੜੀ ਮਿੱਟੀ ਇੱਥੇ ਲਹਿੰਦੀ ਆ, ਇੱਥੋਂ ਤੋੜਿਆਂ ਦੇ ਵਿੱਚ ਭਰ ਕੇ ਫੇਰ ਅਸੀਂ ਬੰਨ੍ਹ ਤੇ ਪਹੁੰਚਾ ਰਹੇ ਆ। ਸੋ ਸਾਰੇ ਇਹ ਇੱਧਰਲੇ ਆਪਣੇ ਮਾਲਵੇ ਦੇ ਏਰੀਏ ਨੂੰ ਬੇਨਤੀ ਆ ਵੀ ਮਿੱਟੀ ਜਿੰਨੀ ਵੀ ਇੱਥੇ ਪਹੁੰਚਾਈ ਜਾਂਦੀ ਆ ਉਹ ਜ਼ਰੂਰ ਪਹੁੰਚਾਓ। ਮਿੱਟੀ ਦੀ ਮਿੱਟੀ ਦੀ ਵੱਧ ਲੋੜ ਆ। ਉਹ ਮੈਂ ਇੰਦਰਜੀਤ ਨੂੰ, ਆਪਣਾ ਜ਼ਿਲ੍ਹੇ ਦਾ, ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਇਹਨੂੰ ਕਹੂੰਗਾ ਵੀ ਇਹ ਨੰਬਰ ਵੀ ਆਪਦਾ ਬੋਲੂਗਾ, ਇਹਦਾ ਨੰਬਰ ਨੋਟ ਕਰ ਲਓ, ਅਸੀਂ ਵਿੱਚ ਵੀ ਇਹਦੇ ਦੇ ਦਿਆਂਗੇ ਆਪਣਾ ਵੀਡੀਓ ਦੇ। ਇਹਨਾਂ ਨਾਲ ਸੰਪਰਕ ਕਰ ਲਓ, ਹਰ ਇੱਕ ਬੰਦਾ ਇਹਨਾਂ ਨਾਲ ਸੰਪਰਕ ਕਰ ਲੇ ਵੀ ਕਿਹੜੀ ਚੀਜ਼ ਦੀ ਲੋੜ ਆ, ਕਿੰਨੀ ਮਿੱਟੀ ਦੀ, ਕਿੰਨੇ ਤੋੜਿਆਂ ਦੀ ਲੋੜ ਆ, ਕਿੰਨਾ ਹੋਰ ਰਾਸ਼ਨ ਦੀ ਲੋੜ ਆ, ਉਹ ਇਹਦੇ ਨਾਲ ਸੰਪਰਕ ਕਰਕੇ ਲਿਆਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ ਨੇ ਵਿਸਤਾਰ ਨਾਲ ਸਾਰੀ ਗੱਲਬਾਤ ਰੱਖਤੀ ਹੈ। ਜਿਹੜਾ ਇੱਥੋਂ ਤੁਸੀਂ ਬੰਨ੍ਹ ਰੁਕਣੇ ਵਾਲਾ ਪੈਂਦਾ, ਵੱਡੀਆਂ ਚੱਕੀਆਂ, ਇੱਥੇ ਲਗਭਗ ਦਰਜਨ ਪਿੰਡ ਤੋਂ ਪ੍ਰਭਾਵਿਤ ਹੋਣਗੇ ਤੇ ਬਾਰਾਂ ਤੇਰਾਂ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਇੱਥੇ ਝੋਨਾ ਫਸਲਾਂ ਤਿਆਰ ਤਿਆਰ ਖੜੀਆਂ। ਇਹਨਾਂ ਨੂੰ ਬਚਾਉਣ ਵਾਸਤੇ ਵੱਡਾ ਸਹਿਯੋਗ ਮਿਲ ਰਿਹਾ ਸਾਰੀਆਂ ਜਥੇਬੰਦੀਆਂ ਵੱਲੋਂ, ਸੰਸਥਾਵਾਂ ਵੱਲੋਂ, ਸਾਰੇ ਬੰਨੋਂ। ਤੇ ਇੱਥੇ ਹੋਰ ਮਿੱਟੀ ਤੇ ਖਾਲੀ ਤੋੜਿਆਂ ਦੀ ਜਾਂ ਉੱਥੋਂ ਭਰ ਕੇ ਤੁਸੀਂ ਲੈ ਆਓ, ਸਾਰਿਆਂ ਨੂੰ ਵਧੀਆ। ਜੇ ਤੁਸੀਂ ਭਰ ਕੇ ਨਹੀਂ ਲਿਆਉਣੇ, ਖਾਲੀ ਮਿੱਟੀ ਤੇ ਖਾਲੀ ਤੋੜੇ ਇੱਥੋਂ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ। ਮੇਰਾ ਨੰਬਰ ਆ ਚੁਰਾਨਵੇਂ ਛੇ ਉਨਤਾਲੀ ਵੀਹ ਦੋ ਸੌ ਪਝੱਤਰ ਤੇ ਇਹ ਇਸ ਨੰਬਰ ਤੇ ਕਨੈਕਟ ਕੀਤਾ ਜਾਵੇ। ਆਪਾਂ ਪੰਜਾਬ ਨੂੰ ਬਚਾਉਣਾ। ਪੰਜਾਬ ਇਸ ਵੇਲੇ ਪਝੱਤਰ ਪਰਸੈਂਟ ਪਾਣੀ ਦੀ ਹੜ੍ਹਾਂ ਦੀ ਮਾਰ ਹੇਠਾਂ। ਇਸ ਕਰਕੇ ਜਿਹੜੀ ਪ੍ਰਧਾਨ ਜੀ ਨੇ ਗੱਲ ਕੀਤੀ, ਮੈਂ ਦੁਬਾਰਾ ਰਿਪੀਟ ਕਰਦਾ ਵੀ ਉਹਨਾਂ ਤੱਕ ਜਿਨ੍ਹਾਂ ਨੂੰ ਲੋੜਵੰਦ ਹੈ ਉਹਨਾਂ ਤੱਕ ਅਜੇ ਚੀਜ਼ਾਂ ਨਹੀਂ ਪਹੁੰਚ ਰਹੀਆਂ, ਉਹ ਹੜ੍ਹ ਦੇ ਨਾਲ ਪ੍ਰਭਾਵਿਤ, ਉਹਨਾਂ ਨੂੰ ਤਾਂ ਆਪਦੀ ਜਾਨ ਦੀ ਬਚੀ ਆ। ਇਸ ਕਰਕੇ ਜਿਹੜੀਆਂ ਚੀਜ਼ਾਂ ਵਾ, ਉਹ ਪਾਣੀ ਥੋੜ੍ਹਾ ਜਿਹਾ ਲਹਿੰਦਾ ਤੇ ਉਸ ਤੋਂ ਬਾਅਦ ਲੈ ਕੇ ਤੇ ਜਿੱਥ- ਜਿਨ੍ਹਾਂ ਨੂੰ ਤੇਲ ਦੀ ਲੋੜ ਆ ਜਾਂ ਬੀਜ ਦੀ ਲੋੜ ਪੈਣੀ ਜਾਂ ਜਿਨ੍ਹਾਂ ਦਾ ਚਾਰਾ ਖਤਮ ਹੋ ਗਿਆ, ਰੁੜ ਗਿਆ ਜਾਂ ਮਕਾਨ ਢਹਿ ਗਏ ਆ, ਉਹਨਾਂ ਦੀ ਮਦਦ ਕੀਤੀ ਜਾਵੇ। ਥੋੜ੍ਹਾ ਜਿਹਾ ਵੇਟ ਕਰਕੇ ਯਾਰ ਮੌਕੇ ਤੇ ਜਿਹੜੇ ਇਸ ਵੇਲੇ ਜ਼ਿਆਦਾ ਲੋੜ ਆ ਮਿੱਟੀ ਦੇ ਆਪਣਾ ਤੋੜਿਆਂ ਦੀ ਲੋੜ ਆ। ਹਰ ਇੱਕ ਥਾਂ ਆਣ ਕੇ ਸਹਿਯੋਗ ਸੇਵਾ ਕਰੋ, ਨਾਲ ਆਣ ਕੇ ਸਹਿਯੋਗ ਦਿਓ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।